ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਖੜੇ ਹਾਂ ਜੀ ਗੁਰਪ੍ਰੀਤ ਸਿੰਘ ਘਰੇ। ਇਹਨਾਂ ਕੋਲ ਆ ਮੱਝ ਵਾ, ਇਹਨਾਂ ਨੂੰ ਪ੍ਰੋਡਕਟ ਦਿੱਤੇ ਵੀਰ ਜੀ ਨੇ, ਤੇ ਆਜੋ ਆਪਾਂ ਰਿਜ਼ਲਟ ਬਾਰੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੇ?
ਠੀਕ ਠਾਕ, ਵਧੀਆ ਜੀ।
ਅੱਛਾ ਜੀ, ਆਹ ਪ੍ਰੋਡਕਟ ਕਿਵੇਂ ਤੁਸੀਂ ਮੌਜੂਦ ਕੀਤੇ ਆ?
ਇਹ ਹੈਗੀ ਜੀ ਸਾਈਨਨ ਸਟਾਰ ਬੋਤਲ।
ਅੱਛਾ ਜੀ।
ਜਿਸ ਤਰ੍ਹਾਂ ਆਪਾਂ ਮਟਾਵਣਾ ਚ ਦੀ ਜਗ੍ਹਾ ਤੇ ਪਾਉਂਦੇ ਆ।
ਠੀਕ ਆ।
ਵਧੀਆ ਰਿਜ਼ਲਟ ਇਹਦਾ।
ਠੀਕ ਆ।
ਤੇ ਆਪਾਂ ਇਹਨੂੰ ਪਹਿਲੀ ਪਹਿਲੀ ਦੇ ਇਹਨੂੰ ਆਪਾਂ ਸ਼ੁਰੂ ਕੀਤਾ ਪਹਿਲੀ ਵਾਰੀ।
ਠੀਕ ਆ।
ਤੇ ਪਰ ਨਾਲੋਂ ਲੇਵਾ ਨੇ ਬਹੁਤ ਵਧੀਆ ਨੇ ਬਣਾਇਆ ਵਾ।
ਅੱਛਾ ਜੀ।
ਹਾਂ, ਲੇਵਾ ਨੇ ਪਿਛਲੇ ਸਾਲ ਨਾਲੋਂ ਕਿ ਵਧੀਆ ਬਣਿਆ। ਅਜੇ ਚ 12 ਦਿਨ ਸੂਣ ਚ ਰਹਿੰਦੇ ਆ, 10 12 ਦਿਨ।
ਅੱਛਾ ਜੀ।
ਹਾਂ, ਤੇ ਅਜੇ ਅੱਧਾ ਲੀਟਰ ਲੱਗੀ ਆ।
ਠੀਕ ਆ। ਠੀਕ ਆ।
ਜੇਕਰ ਹੋਰ 10 20 ਦਿਨ ਪਹਿਲਾਂ ਆਪਾਂ ਚਲਾ ਦਿੰਦੇ, 1 ਲੀਟਰ ਖਤਮ ਹੋ ਜਾਂਦੀ ਤੇ ਮੱਝ ਕੋ ਖਲੋਤਾ ਨਹੀਂ ਸੀ ਜਾਣਾ।
ਹਾਂ ਹਾਂ ਠੀਕ ਆ। ਠੀਕ ਆ। ਅੱਛਾ, ਤੁਸੀਂ ਆਹ ਦਵਾਈ ਯੂਜ਼ ਕਰਦੇ ਜੀ?
ਤੇ ਇਹ ਹਾਂ, ਇਹ ਮਤਲਬ Sign star.
ਸਾਈਨ ਸਟਾਰ। ਆਹ ਵੇਖ ਸਕਦੇ ਤੁਸੀਂ।
1 ਲੀਟਰ ਦੀ ਪੈਕਿੰਗ ਇਹਦੀ।
1 ਲੀਟਰ ਦੀ ਪੈਕਿੰਗ ਜੀ।
ਹਾਂਜੀ।
ਠੀਕ ਹੈ ਜੀ।
ਇਹ ਵੀ ਅਜੇ ਮੱਝ ਥੋੜੀ ਨਾ ਗਰਮੀ ਖੋਰੀ ਆ।
ਅੱਛਾ ਜੀ।
ਥੋੜੀ ਇਹਨੂੰ ਘੱਟ ਪਾਈ ਆ।
ਠੀਕ ਆ।
ਜਿਹੜੀਆਂ ਵੱਡੀਆਂ ਮਹੀਆਂ ਨਾ, ਵੱਡੀਆਂ ਮਹੀਆਂ ਜੇਕਰ 4 ਕਿਲੋ ਵਾਂਡੂ ਵੀ ਨਾਲ ਚੁੱਕ ਜਾਂਦੀਆਂ ਨਾ, ਤਾਂ ਮੱਝਾਂ ਕੋ ਖਲੋਤਾ ਨਹੀਂ ਸੀ ਜਾਣਾ ਲੈ ਕੇ ਲੇਵਾ।
ਹਾਂ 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 ਠੀਕ ਆ।
ਹਾਂ, ਇਹ ਥੋੜੀ ਗਰਮੀ ਗੁਰਮੀ ਜ਼ਿਆਦਾ ਬਣਾਉਂਦੀ।
ਇਹ ਤੁਸੀਂ ਮਤਲਬ ਸ਼ੁਰੂ ਹੈ ਕੀ ਪਹਿਲੇ ਹੀ ਕੀਤੀ ਆ?
ਇਹ ਆਪਾਂ ਪਹਿਲੀ ਵਾਰ ਸ਼ੁਰੂ ਕੀਤੀ ਆ ਤੇ ਰਿਜ਼ਲਟ ਬਹੁਤ ਵਧੀਆ ਮਿਲਿਆ ਆਪਾਂ ਨੂੰ।
ਅੱਛਾ ਜੀ। ਅੱਛਾ ਜੀ, ਰਿਜ਼ਲਟ ਵਧੀਆ ਆ।
ਹਾਂ, ਇਹ ਡਿਵਾਈਨ ਕੰਪਨੀ ਆ ਹਰਿਆਣੇ ਦੀ ਤੇ ਰਿਜ਼ਲਟ ਬਹੁਤ ਵਧੀਆ।
ਅੱਛਾ ਜੀ। ਡਿਵਾਈਨ ਕੰਪਨੀ ਹਰਿਆਣੇ ਦੀ ਆ।
ਹਾਂ, ਨਾਲ ਆਪਾਂ ਆਹ ਸ਼ੂਟ ਕਰਦੇ ਆ Energy boost.
ਠੀਕ ਆ। ਇਹ ਠੀਕ ਆ। ਇਹ ਕਾਹਦੇ ਵਾਸਤੇ product? Energy boost.
ਹਾਂ, ਇਹ ਵੀ ਇਸੇ ਕੰਪਨੀ ਦੇ ਡਿਵਾਈਨ ਦਾ ਹੀ ਆ।
ਠੀਕ ਠੀਕ ਹੈ ਜੀ। ਅੱਛਾ ਜੀ।
ਇਹ ਚ ਅੱਧੇ ਲੀਟਰ ਦੀ ਪੈਕਿੰਗ ਆ। ਅੱਧਾ ਲੀਟਰ ਇਹ ਤੇ 1 ਲੀਟਰ ਇਹ।
ਅੱਛਾ, ਇਹ ਅੱਧੇ ਲੀਟਰ ਦੀ। ਠੀਕ ਆ। 1 ਲੀਟਰ ਆ।
45 ਦਿਨ ਪਹਿਲਾਂ ਸ਼ੁਰੂ ਕਰਨਾ।
ਸੂਣ ਤੋਂ ਪਹਿਲਾਂ।
ਸੂਣ ਤੋਂ 45 ਦਿਨ ਪਹਿਲਾਂ ਸ਼ੁਰੂ ਕਰਨਾ।
ਠੀਕ ਆ।
20 ml ਦੀ ਡੋਜ਼ ਇਹਦੀ ਤੇ 30 ml ਦੀ ਇਹਦੀ।
ਹਾਂ ਹਾਂ ਠੀਕ ਆ।
ਰਿਜ਼ਲਟ ਬਿਲਕੁਲ ਪ੍ਰੋਪਰ ਆਊ।
ਤੇ ਬੇਸ਼ੱਕ ਰਲਾ ਕੇ ਪਾ ਸਕਦੇ ਆ?
ਰਲਾ ਕੇ ਵੀ ਪਾ ਸਕਦੇ ਆ, ਤੇ ਜੇਕਰ ਆਪਾਂ ਦੋ ਟਾਈਮ ਵਰਤਣੀ ਹੋਵੇ ਤੇ ਦੋ ਟਾਈਮ ਵਰਤਣਾ, ਭਾਵੇਂ ਇੱਕ ਟਾਈਮ ਇਹ ਦੇ ਦਈਏ, ਇੱਕ ਟਾਈਮ ਆਪਾਂ ਇਹ ਦੇ ਦਈਏ।
ਹਾਂ, ਠੀਕ ਆ।
ਥੋੜੀ ਜਿਹੀ ਮਿਹਨਤ ਵੱਧ ਲੱਗੂਗੀ ਤੇ ਰਿਜ਼ਲਟ ਵੀ ਸਹੀ ਮਿਲੂਗਾ ਵੀਰਾਂ ਨੂੰ।
ਠੀਕ ਆ। ਠੀਕ ਆ।
ਤੇ ਆਪਾਂ ਮਤਲਬ ਇਸ ਮਿਹਨਤ ਕੀ ਆਪਾਂ ਪਾਇਆ ਵਾ ਰਿਜ਼ਲਟ ਬਹੁਤ।
ਪਾਉਣੀ ਕਾਹਦੇ ਵਿੱਚ ਆ?
ਜੇ ਤੇ ਮੂੰਹ ਫੜਾ ਲੈਂਦੀ ਆ ਫਿਰ ਸਿਰਿੰਜ ਨਾਲ ਦੇ ਦਿਓ, ਤੇ ਨਹੀਂ ਤੇ ਰੋਟੀ ਚੋਪੜ ਕੇ ਦੇ ਦਿਓ।
ਹਾਂ, ਠੀਕ ਆ। ਰੋਟੀ ਨਾਲ।
ਹਾਂ, ਸੌਖਾ ਤਰੀਕਾ ਜੀ।
ਤੇ ਜੇ ਪਾਣੀ ਘੋਲ ਕੇ ਪਿਆ ਦਈਏ ਬਾਲਟੇ ਬੁਲਟੇ ਰੱਖ ਕੇ?
ਨਹੀਂ, ਪਾਣੀ ਦਾ ਮਤਲਬ ਕੈਮੀਕਲ ਜਿਹੜਾ ਵਾ ਫਿਰ ਚੁੱਕਿਆ ਜਾਂਦਾ।
ਠੀਕ ਆ।
ਹਾਂ, ਪਾਣੀ 'ਚ ਨਹੀਂ, ਚੋਕਰ 'ਚ ਮਿਲਾ ਕੇ ਆਪਾਂ ਪਾ ਸਕਦੇ ਹਾਂ।
ਚੋਕਰ 'ਚ ਪਾ ਸਕਦੇ ਆ।
ਹਾਂ, ਪਾਣੀ 'ਚ ਨਹੀਂ।
ਠੀਕ ਆ।
ਲੇਵਾ ਕੇ ਨੇ ਬੜਾ ਵਧੀਆ ਬਣਾਇਆ ਵਾ ਤੇ ਥੋੜੀ ਜਿਹੀ ਹੈ ਕਿ ਗਰਮੀ ਥੋੜੀ ਨੇ ਵੰਡ ਵੁੰਡ ਨਾਲ ਜਿਹੜਾ ਆਪਾਂ ਇਹਨੇ ਨਹੀਂਗਾ ਝੱਲਿਆ ਇਹਨੇ।
ਅੱਛਾ ਜੀ। ਠੀਕ ਆ।
ਤੇ ਰੇਟ ਵੀ ਜਾਨਵਰ ਆ, ਸਿਰਫ ਇਹਦਾ ਹੈਗਾ 300, ਇਹਦਾ ਹੈਗਾ 1200।
ਹਾਂ ਹਾਂ ਅੱਛਾ ਜੀ। ਠੀਕ ਆ। ਪ੍ਰਿੰਟਰ ਰੇਟ ਹੈਗਾ ਇਹਦਾ 1300 355 ਰੁਪਏ।
ਪ੍ਰਿੰਟ ਰੇਟ ਇਹਦਾ 355 ਰੁਪਏ ਆ। ਹਾਂਜੀ, ਇਹਦਾ ਪ੍ਰਿੰਟ ਰੇਟ ਨਵਾਂ ਆਉਣਾ ਵਾ, ਪਰ ਇਹ ਆਪਾਂ ਨੂੰ ਅਜੇ ਸੈਂਪਲ ਦੇ ਤੌਰ ਤੇ ਆਇਆ।
ਅੱਛਾ ਜੀ। ਸਿੰਪਲ ਤੌਰ ਤੇ ਆਇਆ।
ਹਾਂ, ਜਿਹਦੇ ਨਵਾਂ ਰੇਟ ਆ ਜਾਊਗਾ ਉਦੋਂ ਆਪਾਂ ਉਹਦੇ ਹਿਸਾਬ ਨਾਲ ਰੇਟ ਲਾ ਦਾਂਗੇ।
ਅੱਛਾ ਜੀ, ਆਹ ਹੈਗਾ ਜੀ 1355 ਦਾ, ਲੇਕਿਨ ਲੈਸ ਕਰਕੇ ਨਾ ਮਿਲੂਗਾ ਆਪਾਂ ਨੂੰ?
ਲੈਸ ਕਰਕੇ 1200 ਦਾ।
ਲੈਸ ਕਰਕੇ 1200 ਦਾ ਮਿਲੂਗਾ। ਆ ਰੇਟ ਤੁਸੀਂ ਵੇਖ ਸਕਦੇ ਜੀ, 1355 ਰੁਪਏ ਆ ਰੇਟ ਵਾ।
ਹਾਂਜੀ ਹਾਂਜੀ,
ਤੇ ਇਹ ਮਤਲਬ ਕਿਹਦੇ ਕੋਲ ਮਿਲੂਗਾ ਆਪਾਂ ਨੂੰ?
ਇਹ ਆਪਣੇ ਕੋ ਹਾਲ ਦੀ ਘੜੀ ਦੇ ਆਪਣੇ ਕੋਲ ਹੀ ਹੈ ਸਮਾਨ ਸਾਰਾ, ਤੇ ਬਾਕੀ ਹੋਰ ਵੀਰ ਵੀ ਜਿਹੜੇ ਆ ਨਵੇਂ ਕੰਪਨੀਆਂ ਵੱਲੋਂ ਜਿਹੜੇ ਬੰਦੇ ਲਾਏ ਗਏ ਆ ਮਤਲਬ ਹਰ ਏਰੀਏ ਦੇ ਵਿੱਚ, ਤੇ ਉਹਨਾਂ ਦਾ ਆਪਾਂ ਨੰਬਰ ਭੇਜ ਦਾਂਗੇ ਵੀਰ, ਜੇਕਰ ਦੂਰੋਂ ਨੇੜੇ ਫੋਨ ਆਉਂਦਾ, ਲਾਗੇ ਦਾ ਵੀਰ ਹੋਵੇ ਤੇ ਆਪਾਂ ਵਧੀਆ ਪਹੁੰਚਾ ਦਾਂਗੇ।
ਅੱਛਾ ਜੀ। ਹਾਂ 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 ਠੀਕ ਆ। ਤੇ ਜੇ ਕੋਈ ਵੀਰ ਭਰਾ ਮੰਗਵਾਉਣਾ ਚਾਹਵੇ, ਤੁਸੀਂ ਕਿਵੇਂ ਭੇਜਦੇ ਨੂੰ?
ਚਾਹੇ ਤਾਂ ਉਹਨੂੰ ਬੰਦਾ ਭੇਜ ਦਈਦਾ ਕੰਪਨੀ ਦਾ, ਜੇ ਲਾਗੇ ਬੰਨੇ ਹੋਵੇ।
ਸਿੱਧਾ ਉਹਨਾਂ ਕੋਲ। ਹਾਂ ਹਾਂ
ਮਤਲਬ 40-50 ਕਿਲੋਮੀਟਰ ਤੱਕ ਤੇ ਅਸੀਂ ਆਪ ਪਹੁੰਚ ਕਰ ਦਿੰਨੇ ਆ।
ਤੁਸੀਂ ਆਪ ਜਾ ਕੇ ਆਓਗੇ?
ਹਾਂ।
ਠੀਕ ਆ।
ਜੇਕਰ ਕੋਈ 100 125 ਕਿਲੋਮੀਟਰ ਦੀ ਰੇਂਜ ਚ ਆਉਂਦਾ ਵਾ, ਫਿਰ ਸਾਡਾ ਕੰਪਨੀ ਦਾ ਬੰਦਾ ਜਾਊਗਾ।
ਹਾਂ ਹਾਂ ਠੀਕ ਆ।
ਹਾਂ।
ਠੀਕ ਆ। ਤੇ ਇਹ ਕਿੰਨੇ ਦਾ?
ਇਹ 300 ਦਾ।
ਇਹ ਲੈਸ ਕਰਕੇ ਮਿਲੂਗਾ ਕਿ ਆ ਰੇਟ ਆਉਣਾ ਜੇ?
ਇਹਦਾ ਰੇਟ ਅਜੇ ਆਉਣਾ ਵਾ।
ਰੇਟ ਆਉਣਾ, ਸੈਂਪਲ ਆ।
ਮਤਲਬ ਅਜੇ ਆਪਾਂ ਸੈਂਪਲ ਦੇ ਤੌਰ ਤੇ ਆਪਾਂ ਨਾਰਮਲ ਜਿਹਾ ਰੇਟ ਆਪਾਂ ਬੋਲਣ ਡਏ ਆ, ਹੋ ਸਕੇ ਸ਼ਾਇਦ ਆਪਾਂ ਨੂੰ ਇਹ 250 ਚ ਹੀ ਮਿਲ ਜੇ। ਅਜੇ ਆਪਾਂ ਕੁਝ ਕਹਿ ਵੀ ਨਹੀਂ ਸਕਦੇ, ਹਨਾ?
ਹਾਂ, ਠੀਕ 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 ਆ। ਤੁਸੀਂ ਵੇਖ ਸਕਦੇ ਜੀ,
ਤਾਂ ਕਰਕੇ ਨਾਰਮਲ ਰੇਟ ਹੈ ਜੀ ਆਪਾਂ।
500 ml ਹੈਗਾ।
ਹਾਂਜੀ, ਅੱਧੇ ਲੀਟਰ ਦੀ ਆ।
ਹਾਂ, ਅੱਧੇ ਲੀਟਰ ਦੀ। ਇਹ ਵੀ ਸੂਣ ਤੋਂ ਪਹਿਲਾਂ ਪਾਉਣਾ?
ਇਹ ਵੀ ਸੂਣ ਤੋਂ ਪਹਿਲਾਂ।
ਜੇ ਮਤਲਬ ਦੋਵੇਂ ਰਲਾ ਕੇ ਪਾਈਏ, ਕੋਈ ਸਾਈਡ ਇਫੈਕਟ ਹੋਵੇ?
ਜੇ ਆਪਾਂ ਰਲਾ ਕੇ ਪਾਈ ਜੰਨੇ ਆ, ਜੇ ਕੋਈ ਵੀਰ ਭਰਾ ਜਿਹਦੇ ਕੋਈ 20-25 ਦਿਨ ਰਹਿ ਗਏ ਸੂਣ ਚ, ਮਤਲਬ ਵੀਡੀਓ ਆਪਣੀ ਨੇ ਵੇਖੀ ਆ ਲੇਟ, ਉਹ ਬੰਦਾ ਇਹ ਨਾ ਸੋਚੇ ਵੀ 45 ਦਿਨ ਪਹਿਲਾਂ ਕਿਹਾ ਸੀ, ਮੇਰੀ ਮੈਂਹ ਸੂਣ ਚ 20 ਦਿਨ ਰਹਿ ਗਏ ਆ, ਉਹ ਸਟਾਰਟ ਕਰ ਸਕਦਾ।
ਹਾਂ ਹਾਂ, ਹਾਂ, ਠੀਕ ਆ।
20 ਦਿਨ ਪਹਿਲਾਂ ਦੇ ਦੇ, 20 ਦਿਨ ਮਗਰੋਂ ਦੇ ਦੇ ਸੂਣ ਤੋਂ, ਮਤਲਬ ਦੋਵੇਂ ਮੁਕਾ ਸਕਦਾ ਸੀਸੀਆਂ।
ਅੱਛਾ, ਠੀਕ ਆ।
ਰਿਜ਼ਲਟ ਪੂਰਾ ਹੈ।
ਤੇ ਗਾਂ ਵਾਸਤੇ ਵੀ ਆ?
ਬਿਲਕੁਲ ਜਾਇਜ਼।
ਠੀਕ ਆ।
ਹਾਂ।
ਤੇ ਛੋਟੇ ਬੱਚਿਆਂ ਨੂੰ ਪਾ ਸਕਦੇ ਨਹੀਂ ਜਾਂ ਉਹਨੂੰ ਪੈਣਾ ਸੂਣ ਜੇ?
ਛੋਟੇ ਬੱਚੇ ਨੂੰ ਆਪਾਂ ਪਾ ਸਕਦੇ ਹਾਂ 10 ml ਸ਼ਾਈਨਿੰਗ ਸ਼ੂਨਿੰਗ ਵਾਸਤੇ ਆ ਵੀ ਆਪਾਂ ਚਲਾ ਸਕਦੇ ਹਾਂ।
ਠੀਕ ਆ। ਅੱਛਾ, ਠੀਕ ਆ।
ਬਾਕੀ ਸੂਣ ਵਾਲੇ ਮੱਝ ਨੂੰ ਤਾਂ ਪੈਣਾ ਹੀ ਆ।
ਹਾਂ, ਉਹਨੂੰ ਤਾਂ ਪੈਣਾ ਪੈਣਾ।
ਬਾਕੀ ਜਿਹੜੀਆਂ ਸੱਜਰਾਂ ਮਈਆਂ ਆ, ਅਸੀਂ ਆਨੇ ਵੀ ਉਹ ਵੀ ਮਤਲਬ ਵਧੀਆ ਪੀਕ ਲੈਵਲ ਤੇ ਚੱਲਣ ਡਈਆਂ।
ਹਾਂ, ਠੀਕ ਆ।
ਅਸੀਂ ਆਪਣੀਆਂ ਸੱਜਰਾਂ ਮਈਆਂ ਨੂੰ ਵੀ ਪਾ ਰਹੇ ਹਾਂ।
ਠੀਕ ਆ, ਉਹਨਾਂ ਨੂੰ ਪਾ ਲਿਆ ਤੁਸੀਂ।
ਹਾਂ, ਰਿਜ਼ਲਟ ਵਧੀਆ ਆ ਰਿਹਾ ਸਾਰਿਆਂ ਦਾ।
ਠੀਕ ਆ। ਤੇ ਆਪਣਾ ਐਡਰੈਸ ਬੋਲ ਦਿਓ।
ਹਾਂ। ਪਿੰਡ Sohal, ਜ਼ਿਲ੍ਹਾ ਤਰਨਤਾਰਨ, ਅੱਡਾ ਆਪਾਂ ਨੂੰ ਮੇਨ ਪੈਂਦਾ ਝਬਾਲ।
ਹਾਂਜੀ, ਠੀਕ ਆ। ਠੀਕ ਆ।
ਤੇ ਫੋਨ ਨੰਬਰ ਆਪਣਾ ਹੈਗਾ ਜੀ 99150 48814।
ਹਾਂਜੀ ਹਾਂਜੀ, ਮੋਬਾਈਲ ਨੰਬਰ ਹੈਗਾ ਜੀ 99150 48814। ਤੁਸੀਂ ਇਹ ਨੰਬਰ ਤੇ ਕਰਕੇ ਕਾਲ ਜਦੋਂ ਮਰਜ਼ੀ ਆ ਸਕਦੇ ਜੇ। ਜੇ ਕੋਈ ਕਿਸੇ ਵੀਰ ਭਰਾ ਨੇ ਕੋਈ ਸਲਾਹ ਲੈਣੀ ਹੈ ਪਸ਼ੂਆਂ ਬਾਰੇ, ਕੋਈ ਵੀ ਨੌਲੇਜ ਲੈਣੀ ਆ, ਤੁਸੀਂ ਵੀ ਸੰਪਰਕ ਕਰ ਸਕਦੇ ਜੇ। ਮੋਬਾਈਲ ਨੰਬਰ ਇਹਨਾਂ ਤੁਸੀਂ ਸਕਰੀਨ ਤੇ ਮਤਲਬ ਆਪਾਂ ਲਿਖ ਦਾਂਗੇ, ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ। ਨਾਲ ਵੀਰ ਦਾ।
ਲੇਵਾ ਇੱਕ ਨਾ ਚੰਗੀ ਤਰ੍ਹਾਂ ਵਿਖਾ ਦਿਓ। ਅਜੇ ਮੈਂ ਇਹਦੇ ਸੂਣ ਚ 12 ਦਿਨ ਬਾਕੀ ਆ।
ਹਾਂ, ਠੀਕ ਆ।
ਹਾਂ, ਅਜੇ ਇਹਦੇ ਦਿਨ ਕੱਲ ਪੂਰੇ ਹੋਏ ਆ 3 ਤਰੀਕ ਨੂੰ।
ਅੱਛਾ,
ਅਜੇ ਨੇ 10-12 ਦਿਨ ਉੱਤੇ ਖੜਨੇ ਆ।
ਠੀਕ ਆ।
ਮੈਂ ਨੇ ਪੂਰਾ ਲੇਵਾ ਲੈ ਕੇ ਸੂਣਾ।
ਤੇ ਬਾਕੀ ਕੋਈ ਵੀ ਤੁਸੀਂ ਫੋਨ ਤੇ ਮੈਂ ਗੱਲਬਾਤ ਕਰਨੀ ਆ, ਵੀਰ ਨੇ ਕਰ ਸਕਦੇ, ਪੁੱਛ ਸਕਦੇ ਜੀ। ਤੇ ਸਕਰੀਨ ਤੇ ਆਪਣਾ ਮੋਬਾਈਲ ਨੰਬਰ ਚਾਲੂ ਕਰ ਦਾਂਗੇ। ਦਵਾਈ ਤੁਹਾਨੂੰ ਬਿਲਕੁਲ ਸਸਤੇ ਰੇਟ ਦਿੱਤੀ ਜਾਊਗੀ। ਤੇ ਜੇ ਤੁਹਾਨੂੰ ਦੂਰੋਂ ਤੁਸੀਂ ਵੀਰ ਭਰਾ ਕੋਈ ਦੂਰ ਦਾ ਹੋਵੇ ਤੇ ਉਹਨੂੰ ਆਪਾਂ ਨੰਬਰ ਦੇਵਾਂਗੇ ਡੀਲਰ ਦਾ, ਉਹਦਾ ਸੰਪਰਕ ਕਰ ਸਕਦਾ, ਉਹਨਾਂ ਨਾਲ ਗੱਲਬਾਤ ਕਰ ਸਕਦਾ।
ਆਪਣੇ ਕੋ ਅੰਮ੍ਰਿਤਸਰੋਂ ਬੰਦਾ ਆਉਂਦਾ, ਰਜਿੰਦਰਪਾਲ ਸਿੰਘ, ਅੰਮ੍ਰਿਤਸਰ ਜ਼ਿਲ੍ਹੇ 'ਚ ਕੰਪਨੀ ਦਾ ਬੰਦਾ ਹੈ ਉਹ।
ਠੀਕ ਆ। ਹਾਂਜੀ, ਠੀਕ ਆ।
ਠੀਕ ਹੈ ਜੀ।
ਠੀਕ ਆ,
ਜੇਕਰ ਕੰਪਨੀ ਦੇ ਬੰਦੇ ਦਾ ਵੀ ਨੰਬਰ ਚਾਹੀਦਾ ਹੋਊਗਾ ਤੇ ਵੀਰੇ ਨੂੰ ਆਪਾਂ ਲਿਖਾ ਦਾਂਗੇ, ਕੋਈ ਕੋਈ ਗੱਲ ਨਹੀਂ, ਠੀਕ ਹੈ ਨਾ।
ਦਿਖਾ ਦਾਂ। ਠੀਕ ਆ। ਠੀਕ ਹੈ,
ਹਾਂ, ਬਾਕੀ ਰਿਜ਼ਲਟ ਸੇਮ ਹੈਗਾ।
ਠੀਕ ਹੈ ਜੀ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਬਸ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।